ਜੀ ਧਾਲੀਵਾਲ ਸਾਹਿਬ, ਅੱਜ ਦਰਬਾਰ ਸਾਹਿਬ ਪਹੁੰਚੇ ਜੇ, ਬਹੁਤ ਸਾਰੇ ਮੈਂਬਰ ਜਿਹੜੇ ਜਿੱਤੇ ਆ, ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੇ ਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਗੁਰੂ ਰਾਮਦਾਸ ਜੀ ਦੀ, ਪਰਮਾਤਮਾ ਦੀ ਸ਼ੁਕਰੀਆ ਅਦਾ ਕਰਨ ਆਏ ਹਾਂ, ਮੱਥਾ ਟੇਕਣ ਆਏ ਹਾਂ। ਗੁਰੂ ਰਾਮਦਾਸ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਕਿ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੰਪਰ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਚਾਰ ਸਾਲ ਦੀਆਂ ਜਿਹੜੀਆਂ ਵਿਕਾਸ ਦੀਆਂ ਨੀਤੀਆਂ ਸੀ, ਵਿਕਾਸ ਦੇ ਕੀਤੇ ਜਿਹੜੇ ਕੰਮ ਸੀ, ਉਹਨਾਂ ਕੰਮਾਂ ਕਰਕੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਔਰ ਅਜਨਾਲਾ ਹਲਕੇ ਦੇ ਵਿੱਚ ਅਸੀਂ ਤੇਤੀ ਬਲਾਕ ਸੰਮਤੀਆਂ ਚੋਂ ਬੱਤੀ ਜਿਹੜੀਆਂ ਉਹ ਬਲਾਕ ਸੰਮਤੀਆਂ ਅਸੀਂ ਜਿੱਤੇ ਹਾਂ ਔਰ ਅਸੀਂ ਚਾਰ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ, ਚਾਰ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤੇ ਹਾਂ। ਇਸ ਕਰਕੇ ਜਿਹੜੀ ਇਹ ਜਿੱਤ ਹੋਈ ਹੈ, ਉਸ ਜਿੱਤ ਕਰਕੇ ਅਸੀਂ ਸ਼ੁਕਰੀਆ ਵੀ ਅਦਾ ਕਰਨ ਆਏ ਹਾਂ ਔਰ ਗੁਰੂ ਰਾਮਦਾਸ ਜੀ ਦੇ ਕੋਲੋਂ ਆਸ਼ੀਰਵਾਦ ਲੈਣ ਆਏ ਹਾਂ ਕਿ ਜਿਹੜੇ ਐਸ ਸਰਕਾਰ ਦੇ ਜਿਹੜੇ ਅਜੇ ਤੇਰਾਂ ਚੌਦਾਂ ਮਹੀਨੇ ਬਾਕੀ ਆ, ਇਹਦੇ ਚ ਜਿੰਨੇ ਕੰਮ ਅਜੇ ਪਿੰਡਾਂ ਦੇ ਬਾਕੀ ਆ, ਉਹ ਸਾਰੇ ਕੰਮ ਅਸੀਂ ਕਰਨੇ ਆ, ਉਹ ਲਈ ਆਸ਼ੀਰਵਾਦ ਲੈਣਾ। ਔਰ ਸਮਝ ਲਓ ਕਿ ਸਾਡੇ ਲਈ ਸਤਾਈ ਦੀ ਇਲੈਕਸ਼ਨ ਸ਼ੁਰੂ ਹੋ ਗਈ ਹੈ। ਅਸੀਂ ਸਤਾਈ ਦੀ ਇਲੈਕਸ਼ਨ ਦੇ ਮੋਡ ਦੇ ਵਿੱਚ ਆ। ਅਸੀਂ ਉਹ ਵੀ ਅਰਦਾਸ ਕਰਕੇ ਆਉਣੀ ਕਿ ਸਤਾਈ ਦੇ ਵਿੱਚ ਵੀ ਗੁਰੂ ਰਾਮਦਾਸ ਕਿਰਪਾ ਕਰਨ ਤੇ ਦੁਬਾਰਾ ਝਾੜੂ ਦੀ ਸਰਕਾਰ ਪੰਜਾਬ ਦੇ ਵਿੱਚ ਬਣੇ।
ਧਾਲੀਵਾਲ ਸਾਹਿਬ, ਜਿਹੜੀਆਂ ਸੀਟਾਂ ਤੁਸੀਂ ਜਿੱਤੇ ਜੇ ਉਸ ਦੇ ਵਿਰੋਧੀ ਚਰਚਾ ਨਹੀਂ ਕਰ ਰਹੇ, ਜਿਹੜੀ ਤੁਸੀਂ ਸੀਟ ਹਾਰੇ ਜੇ ਤਾਂ ਉਹਦੇ 'ਚ ਉਹਦੇ 'ਚ ਉਹਨਾਂ ਦਾ ਕਹੀ ਧਾਲੀਵਾਲ ਸਾਹਿਬ ਜਿਹੜਾ ਆਪਣਾ ਘਰ ਆ, ਆਪਣਾ ਘਰ 'ਚ ਉਹਨਾਂ ਵੱਲੋਂ ਧਿਆਨ ਨਹੀਂ ਰੱਖਿਆ ਗਿਆ, ਆਪਣਾ ਘਰ ਹਾਰ ਗਏ।
ਹੁੰਦੀ ਤਾਂ ਹੈ ਨਾ। ਉਹਨਾਂ ਦੇ ਆਪਣੇ ਘਰ ਕਿੱਥੇ ਆ? ਜਿਹੜੇ ਇਹ ਗੱਲ ਕਹਿੰਦੇ, ਉਹਨਾਂ ਨੂੰ ਪੁੱਛੋ ਤੁਹਾਡੇ ਘਰ ਕਿੱਥੇ ਆ। ਸਮਝਦੇ ਕਿ ਨਹੀਂ ਗੱਲ? ਮੈਂ ਤਾਂ ਕੰਮ ਜ਼ਿਆਦਾ ਅਜਨਾਲੇ ਚ ਕਰਦੇ, ਜਿਹੜੇ ਆਪਣੀ ਕਰਮ ਭੂਮੀ ਆ, ਜਿੱਥੇ ਪਾਰਟੀ ਨੇ ਡਿਊਟੀ ਲਾਈ ਹੈ, ਜਿੱਥੇ ਮੈਂ ਸਿਆਸਤ ਕਰਦਾ, ਉੱਥੋਂ ਦੀ ਗੱਲ ਕਰੋ। ਜਿੱਥੇ ਮੈਂ ਨਿਹੰਗਾਂ ਦੇ ਬਾਟੇ ਨੂੰ ਮਾਂਜਤਾ, ਉਹ ਨਹੀਂ ਜਵਾਬ ਦਿੰਦੇ। ਨਿਹੰਗਾਂ ਦਾ ਬਾਟਾ ਵੇਖਿਆ ਜੀ ਕਿੱਦਾਂ ਮਾਂਜਿਆ? ਏਦਾਂ ਮਾਂਜੇ ਜੇ ਅਕਾਲੀ ਉੱਥੇ ਜਿਹੜੇ ਮੇਰੇ ਖਿਲਾਫ ਆਏ ਪਾਉਂਦੇ ਫਿਰਦੇ। ਉਹਨਾਂ ਅਜਨਾਲੇ ਆਓ, ਅਜਨਾਲੇ ਦੀ ਗੱਲ ਕਰੋ, ਫਿਰ ਤੁਹਾਨੂੰ ਦੱਸੀਏ ਵੀ ਕੀ ਭਾਅ ਵਿਕਦੀ ਹੈ। ਸਮਝਦੇ ਕਿ ਨਹੀਂ?
ਮਜੀਠੀ ਹਲਕੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਬੜੀ ਵੱਡੀ।
ਮਜੀਠੇ 'ਚ ਵੀ ਮਜੀਠੇ 'ਚ ਵੀ ਅਕਾਲੀ ਐ ਮਾਂਜੇ ਨਿਹੰਗਾਂ ਦੇ ਬਾਟੇ ਨੂੰ, ਔਰ ਸਤਾਈ 'ਚ ਵੀ ਮਾਂਜਾਂਗੇ, ਤੁਸੀਂ ਵੇਖੀ ਜਾਓ ਕੀ ਬਣ।
ਮਜੀਠੇ 'ਚ ਦੋ ਤਿੰਨ ਥਾਵਾਂ ਤੇ ਅਕਾਲੀ ਦਲ ਦੀ ਜਿੱਤ ਹੋਈ ਆ, ਉਹ ਕਹਿੰਦੇ ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਹੁਣ ਪੱਕੀ ਹੈ।
ਸ਼ਾਇਦ ਬਾਕੀ ਥਾਵਾਂ ਤੇ ਕਿਹਦੀ ਜਿੱਤ ਹੋਈ ਆ? ਬਾਕੀ ਥਾਵਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਕਿ ਨਹੀਂ ਹੋਈ? ਔਰ ਪਹਿਲੀ ਵਾਰ ਐਡੀ ਵੱਡੀ ਜਿੱਤ ਹੋਈ ਹੈ। ਸੋ ਇਸ ਕਰਕੇ ਅਕਾਲੀ ਜਿਹੜਾ ਜੋ ਕੁਝ ਕਹਿ ਰਹੇ ਆ, ਉਹਨਾਂ ਦੀ ਕੋਈ ਵੀ ਗੱਲ ਦੇ ਵਿੱਚ ਕੋਈ ਵਜ਼ਨ ਨਹੀਂ, ਕੋਈ ਦਲੀਲ ਨਹੀਂ, ਕੋਈ ਫਰੀਦ ਨਹੀਂ। ਉਹ ਉਦਾਂ ਹੀ ਆਪਣੀਆਂ ਗੱਲਾਂ ਜਿਹੜੀਆਂ ਮਾਰੀ ਜਾਂਦੇ ਆ। ਆਮ ਆਦਮੀ ਪਾਰਟੀ ਹੁਣ ਵੀ ਜਿੱਤੀ ਆ ਤੇ ਸਤਾਈ ਦੇ ਵਿੱਚ ਵੀ ਵੱਡੀ ਲੀਡ ਦੇ ਨਾਲ ਜਿਹੜੀ ਆ ਉਹ ਅਸੀਂ ਜਿੱਤਾਂਗੇ।